ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੀ ਇੱਕ ਅਹਿਮ ਮੀਟਿੰਗ ਲੁਧਿਆਣੇ ਵਿਖੇ ਸੂਬਾ ਕਨਵੀਨਰ ਜਸਵੀਰ ਸਿੰਘ ਤਲਵਾੜਾ ਤੇ ਜਨਰਲ ਸਕੱਤਰ ਜਰਨੈਲ ਪੱਟੀ ਦੀ ਪ੍ਰਧਾਨਗੀ ਦੇ ਵਿੱਚ ਹੋਈ, ਜਿਸ ਦੇ ਵਿੱਚ ਸੂਬਾ ਕਮੇਟੀ ਮੈਂਬਰਾਂ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਦੇ ਜ਼ਿਲ੍ਹਾ ਕਨਵੀਨਰ ਸ਼ਾਮਿਲ ਹੋਏ। ਲੰਬੀ ਵਿਚਾਰ ਚਰਚਾ ਤੋਂ ਬਾਅਦ ਸਮੂਹ ਸੂਬਾ ਕਮੇਟੀ ਜ਼ਿਲ੍ਹਾ ਕਨਵੀਨਰਾਂ ਦੀ ਸਰਬ ਸਹਿਮਤੀ ਦੇ ਨਾਲ ਆਉਣ ਵਾਲੇ ਦਿਨਾਂ ਦੇ ਲਈ ਐਕਸ਼ਨ ਉਲੀਕੇ ਗਏ। ਇਸ ਮੌਕੇ ਸੂਬਾ ਕਨਵੀਨਰ ਜਸਵੀਰ ਤਲਵਾੜਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਰਿਆਂ ਨੇ ਸਭ ਤੋਂ ਪਹਿਲਾਂ ਇੱਕ ਮਤ ਹੋ ਕੇ UPSC ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਕਿਹਾ ਕਿ ਸਾਡੀ ਲੜਾਈ ਪੁਰਾਣੀ ਪੈਨਸ਼ਨ ਬਹਾਲੀ ਤੱਕ ਜਾਰੀ ਰਹੇਗੀ। ਸੂਬਾ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲੀ ਦੇ ਸਬੰਧ ਵਿੱਚ ਲੰਗੜੇ ਨੋਟੀਫਿਕੇਸ਼ਨ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਅਤੇ ਹੁਣ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ 29 ਸਤੰਬਰ ਨੂੰ ਰੋਸ ਮੁਜ਼ਾਹਰੇ ਕੀਤੇ ਜਾਣਗੇ ਅਤੇ ਜਿਮਨੀ ਚੋਣਾਂ ਦੇ ਵਿੱਚ ਸੂਬਾ ਕਮੇਟੀ ਵੱਲੋਂ ਬਣਾਏ ਗਏ ਜ਼ੋਨਾਂ ਦੇ ਕਨਵੀਨਰ ਸਾਹਿਬਾਨ ਵੱਲੋਂ 6 ਅਕਤੂਬਰ ਤੋਂ ਹਰ ਦਿਨ ਮਾਰਚ ਕੱਢੇ ਜਾਣਗੇ, ਹਰ ਦਿਨ ਰੈਲੀਆਂ ਕੀਤੀਆਂ ਜਾਣਗੀਆਂ, ਮਿਸਾਲ ਮਾਰਚ, ਨੰਗੇ ਧੜ ਐਕਸ਼ਨ ਕੀਤੇ ਜਾਣਗੇ।
ਸੰਘਰਸ਼ ਕਮੇਟੀ ਪੰਜਾਬ ਦੀ ਲੁਧਿਆਣਾ ਈਸੜੂ ਭਵਨ ਵਿਖੇ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਬਹੁਤ ਹੀ ਅਹਿਮ ਫੈਸਲੇ ਲਏ ਗਏ, ਜਿਸ ਵਿੱਚ ਸਾਰੀ ਕਮੇਟੀ ਨੇ ਇੱਕਮਤ ਹੋ ਕੇ UPS ਨੂੰ ਸਿਰੋਂ ਨਕਾਰ ਦਿੱਤਾ ਕਿ ਸਾਡੀ ਲੜਾਈ ਪੁਰਾਣੀ ਪੈਨਸ਼ਨ ਬਹਾਲੀ ਤੱਕ ਨਿਰੰਤਰ ਔਰ ਲਗਾਤਾਰ ਜਾਰੀ ਰਹੇਗੀ। ਔਰ ਇਹਦੇ ਲਈ ਜਿਹੜਾ ਰਾਜ ਸਰਕਾਰ ਵੱਲੋਂ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਗਿਆ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਇਸ ਤੇ ਲੈ ਕੇ ਸਾਰੇ ਸਾਥੀਆਂ ਨੇ ਰਣਨੀਤੀ ਘੜੀ ਹੈ ਕਿ ਇਹ ਸੁੱਤੀ ਹੋਈ ਸਰਕਾਰ ਨੂੰ ਔਰ ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਸਰਕਾਰ ਨੂੰ ਜਗਾਉਣ ਦੇ ਲਈ ਪਹਿਲਾਂ 29 ਸਤੰਬਰ ਨੂੰ ਸਾਰੇ ਜ਼ਿਲ੍ਹੇ ਪੱਧਰ ਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ ਤੇ ਨਾਲ ਹੀ 6 ਅਕਤੂਬਰ ਨੂੰ ਸਤਿਕਾਰਯੋਗ ਸਾਡੇ ਕਨਵੀਨਰ ਸਾਹਿਬਾਨ ਜਿਹੜੇ ਵੱਖ-ਵੱਖ ਜ਼ੋਨਾਂ ਦੇ ਬਣਾ ਲਾ ਦਿੱਤੇ ਗਏ ਆ। ਐਕਸ਼ਨ ਕਮੇਟੀ ਉਸ ਦੇ ਤਹਿਤ ਇਹ ਚਾਰ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ, ਉਹ ਰਣਨੀਤੀ ਤਹਿਤ ਇਹ ਹਰ ਦਿਨ ਮਾਰਚ ਕੱਢੇ ਜਾਣਗੇ, ਹਰ ਦਿਨ ਰੈਲੀਆਂ ਹੋਣਗੀਆਂ, ਹਰ ਦਿਨ ਮਸ਼ਾਲ ਮਾਰਚ ਹੋਣਗੇ, ਨੰਗੇ ਧੜ ਪ੍ਰਦਰਸ਼ਨ ਹੋਣਗੇ। ਹਰ ਤਰ੍ਹਾਂ ਦੇ ਜਿਹੜੇ ਐਕਸ਼ਨ ਹੈ, ਉਹ ਸਮੂਹ ਸੂਬਾ ਕਮੇਟੀ ਨੂੰ ਅਧਿਕਾਰ ਦਿੱਤੇ ਗਏ ਹੈ, ਉਹ ਆਪਣੇ ਪੱਧਰ ਤੇ ਉਲੀਕਣਗੇ, ਕਿਉਂਕਿ ਸਾਡਾ ਮਕਸਦ ਇਹ ਸਰਕਾਰ ਨੂੰ, ਗੂੰਗੀ ਤੇ ਬੋਲੀ ਸਰਕਾਰ ਨੂੰ, ਜਿਹੜੀ ਲਗਾਤਾਰ ਸਾਡੇ ਨਾਲ ਮੀਟਿੰਗਾਂ ਤੋਂ ਭੱਜ ਰਹੀ ਹੈ, ਸਬਕ ਸਿਖਾਉਣ ਦਾ। ਮੈਂ ਸਾਰੇ NPS Punjab ਦੇ ਕਰਮਚਾਰੀ ਨੂੰ ਅਪੀਲ ਕਰਾਂਗਾ ਕਿ ਅਸੀਂ ਆਉਣ ਵਾਲੇ ਸਮੇਂ 'ਤੇ ਜਿਹੜੇ ਵੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਨੇ ਐਕਸ਼ਨ ਉਲੀਕੇ ਹੈ, ਉਹਦੇ 'ਚ ਵੱਧ ਚੜ੍ਹ ਕੇ ਭਾਗ ਲਓ ਤੇ ਇਸ ਦਾ ਹਿੱਸਾ ਬਣੋ, ਕਿਉਂਕਿ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਤੱਕ ਸਾਡੇ ਘੋਲ ਜਿਹੜੇ ਨੇ ਉਹ ਨਿਰੰਤਰ ਜਾਰੀ ਰਹਿਣਗੇ। ਇਹ ਵੀ ਪਾਸ ਕੀਤਾ ਗਿਆ ਕਿ ਜਿੰਨੀਆਂ ਵੀ ਪੁਰਾਣੀ ਪੈਨਸ਼ਨ ਤੇ ਲੜਦੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਜਿਹੜੀ ਹੈ ਵੱਧ ਤੋਂ ਵੱਧ ਏਕਤਾ ਵਧਾਉਣ ਦੇ ਯਤਨ ਕੀਤੇ ਜਾਣ, ਕਿਉਂਕਿ ਲੜਾਈ ਜਿਹੜੀ ਹੈ ਜਿੰਨੀ ਲੰਬੀ ਹੋਈ ਜਾ ਰਹੀ ਹੈ, ਓਨਾ ਹੀ ਜਿਹੜੀ ਵਿਸ਼ਾਲ ਏਕਤਾ ਦੀ ਲੋੜ ਹੈ। ਉਹਦੇ ਲਈ ਵੀ ਮਤੇ ਪਾਸ ਕੀਤੇ ਗਏ ਹੈ ਤੇ ਸਾਂਝੇ ਫਰੰਟ ਵਿੱਚ ਨਿਰੰਤਰ ਜਿਹੜਾ ਹੈ ਜੋ ਵੀ ਘੋਲ ਦਾ ਸੱਦਾ ਆਏਗਾ, ਉਹਦੇ ਵਿੱਚ ਜਿਵੇਂ ਪਹਿਲਾਂ ਹਿੱਸਾ ਪਾਇਆ ਜਾਂਦਾ ਸੀ, ਉਵੇਂ ਪਾਇਆ ਜਾਂਦਾ ਰਹੇਗਾ। ਸੋ ਸਾਰਿਆਂ ਨੂੰ ਅਪੀਲ ਹੈ ਵੀ 29 ਔਰ 6 ਅਕਤੂਬਰ ਨੂੰ, 29 ਸਤੰਬਰ ਔਰ 6 ਅਕਤੂਬਰ ਨੂੰ ਜਿਹੜੇ ਦਿੱਤੇ ਗਏ ਐਕਸ਼ਨ ਨੇ, ਉਹਨਾਂ ਵਿੱਚ ਸਾਰੇ ਭਾਗੀਦਾਰੀ ਕਰੋ, ਕਿਉਂਕਿ ਹੁਣ ਸਾਡੀ ਜਿਹੜੀ ਲੜਾਈ ਹੈ ਉਹ ਆਪਣੇ ਹੱਥ ਹੀ ਹੈ ਵੀ ਅਸੀਂ ਕਿੰਨੀ ਭਾਗੀਦਾਰੀ ਕਰਦੇ ਹਾਂ ਤੇ ਕਿੰਨੀ ਛੇਤੀ ਪੁਰਾਣੀ ਪੈਨਸ਼ਨ ਪ੍ਰਾਪਤ ਕਰਦੇ ਹਾਂ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ।